ਦੋ ਹਜ਼ਾਰ ਇੱਕੀ ਮਾਡਲ ਰੀਪਰ ਆ ਗਿਆ ਜੀ, ਕੁੱਲ ਇੱਕ ਲੱਖ ਪੰਦਰਾਂ ਹਜ਼ਾਰ ਦਾ। ਤੇਈ ਮਾਡਲ ਚੇਂਜਰ ਪੁਲੀ ਵਾਲਾ ਵੀਰੇ, ਦੋ ਲੱਖ ਪੈਂਤੀ ਹਜ਼ਾਰ ਦਾ। ਦੋ ਹਜ਼ਾਰ ਚੌਵੀ ਮਾਡਲ ਰੀਪਰ ਵੀਰੇ, ਜਮਾ ਨਵੇਂ ਵਰਗੇ, ਕੁੱਲ ਦੋ ਲੱਖ ਪਚਵੰਜਾ ਪਚਵੰਜਾ ਹਜ਼ਾਰ ਦੇ। ਦੋ ਹਜ਼ਾਰ ਚੌਵੀ ਮਾਡਲ ਐਗਰੀਜ਼ੋਨ ਵੀਰੇ, ਕੁੱਲ ਦੋ ਲੱਖ ਪਚਵੰਜਾ ਹਜ਼ਾਰ ਦਾ। ਚੌਵੀ ਮਾਡਲ ਐਗਰੀਜ਼ੋਨ ਦੋ ਲੱਖ ਸੱਠ ਹਜ਼ਾਰ ਦਾ, ਤਰੇਹਠ ਇੰਚੀ ਜੀ। ਚੌਵੀ ਮਾਡਲ ਲੈਂਡ ਫੋਰਸ ਦਾ ਜੀ, ਕੁੱਲ ਦੋ ਲੱਖ ਸੱਠ ਹਜ਼ਾਰ ਦਾ, ਸੱਠ ਇੰਚੀ। ਤੇਈ ਮਾਡਲ ਲੈਂਡ ਫੋਰਸ ਕੁੱਲ ਦੋ ਲੱਖ ਪੱਚੀ ਹਜ਼ਾਰ ਦਾ ਜੀ। ਵੀਹ ਮਾਡਲ ਨਿਊ ਵਿਸ਼ਵਕਰਮਾ ਕੁੱਲ ਇੱਕ ਲੱਖ ਬਹੱਤਰ ਹਜ਼ਾਰ ਦਾ ਜੀ। ਸਤਾਰਾਂ ਮਾਡਲ ਸਵਰਾਜ ਵੀਰੇ, ਕੁੱਲ ਸਤਾਸੀ ਹਜ਼ਾਰ। ਵੀਹ ਮਾਡਲ ਜਗਜੀਤ ਜੀ, ਕੁੱਲ ਇੱਕ ਲੱਖ ਪਚੱਤਰ ਹਜ਼ਾਰ ਦਾ। ਬਾਈ ਮਾਡਲ ਲੈਂਡ ਫੋਰਸ ਆ ਗਿਆ ਵੀਰੇ, ਕੁੱਲ ਇੱਕ ਲੱਖ ਪਚਾਸੀ ਹਜ਼ਾਰ ਦਾ। ਨਾਰਥ ਆ ਗਿਆ ਜੀ ਅਠਾਰਾਂ ਮਾਡਲ, ਕੁੱਲ ਇੱਕ ਲੱਖ ਦਸ ਹਜ਼ਾਰ ਦਾ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਜੀ ਐਂਡ ਬੀ ਘੋੜੇ ਨਾਲ ਤੁਹਾਡਾ ਸਵਾਗਤ ਹੈ ਜੀ। ਆਪਾਂ ਲੈ ਕੇ ਆਏ ਤੁਹਾਡੇ ਲਈ ਰੀਪਰਾਂ ਦੀ ਵੀਡੀਓ, ਖੇਤੀ ਦੇ ਹੋਰ ਵੀ ਸੰਦ ਆਪਣੇ ਕੋਲੇ ਸਾਰੇ ਨੇ ਜੀ। ਤੇ ਤੁਹਾਨੂੰ ਪਤਾ ਵੀਰੇ, ਆਪਾਂ ਟਰਾਲੇ ਵੀ ਤਿਆਰ ਕਰਦੇ ਆ ਵੀਰੇ, ਟਰਾਲਿਆਂ ਦੀ ਫੈਕਟਰੀ ਸਟਾਰਟ ਕੀਤੀ ਹੈ ਵੀਰੇ, ਆਪਾਂ ਨੇ ਟਰਾਲੇ ਬਣਾ ਰਹੇ ਆ, ਉਹਨਾਂ ਦੀ ਵੀਡੀਓ ਪਾਵਾਂ ਵੀਰੇ, ਟਰਾਲੇ ਤਿਆਰ ਵੀ ਕਰ ਰੱਖੇ ਨੇ। ਤੇ ਰੀਪਰਾਂ ਦੇ ਵੀਰੇ ਉਹ ਕੰਮ ਕਰਕੇ ਆਪਾਂ ਰੀਪਰਾਂ ਤੇ ਭਾਰੀ ਡਿਸਕਾਊਂਟ ਰੱਖਿਆ ਵੀਰੇ, ਵੀ ਤਾਂ ਜੋ ਆਪਾਂ ਰੀਪਰ ਇਸ ਮਹੀਨੇ ਦੇ ਇਕੱਤੀ ਤਰੀਕ ਤੱਕ ਤੁਹਾਨੂੰ ਜਿਹੜਾ ਡਿਸਕਾਊਂਟ ਰੀਪਰਾਂ ਤੇ ਹੁਣ ਦਿਖਾਵਾਂਗੇ ਉਹ ਸਾਰਾ ਦਿੱਤਾ ਜਾਊਗਾ ਵੀਰੇ। ਤੇ ਕੁੱਲ ਰੀਪਰ ਤੇ ਡਿਸਕਾਊਂਟ ਰੱਖ ਕੇ ਵੀਰੇ ਇੰਨੇ ਕੁ ਜਾਇਜ਼ ਰੇਟ ਕਰਤੇ, ਤੁਹਾਨੂੰ ਪੰਜਾਬ ਹਰਿਆਣੇ 'ਚੋਂ ਇਹ ਰੇਟ ਕਿਤੇ ਵੀ ਨਹੀਂ ਮਿਲਣਗੇ। ਤੇ ਜਲਦੀ ਜਲਦੀ ਆ ਕੇ ਤੁਸੀਂ ਇਹ ਰੀਪਰ ਵਿਜ਼ਿਟ ਕਰ ਕੇ ਰੀਪਰ ਲਿਜਾ ਸਕਦੇ ਹੋ ਜੀ ਆਪਣੇ ਕੋਲੋਂ। ਤੇ ਆਪਣੀ ਲੋਕੇਸ਼ਨ ਜੀ ਐਂਡ ਬੀ ਘੋੜੇ ਨਾਲ YouTube channel ਤੇ ਵੀ ਪਾਈ ਹੋਈ ਹੈ ਤੇ ਆਪਣਾ Google map ਤੇ ਪਾਈ ਹੋਈ ਹੈ। ਤੇ ਪਿੰਡ ਆਪਣਾ ਘੋੜੇ ਨਾਲ ਡਿਸਟ੍ਰਿਕਟ ਸੰਗਰੂਰ 'ਚ ਦਿੜਬੇ ਕੋਲੇ ਪੈਂਦਾ ਵੀਰੇ। ਤੇ ਜਦੋਂ ਮਰਜ਼ੀ ਆ ਸਕਦੇ ਹੋ ਵੀਰੇ, ਬਕਾਇਦਾ ਨੰਬਰ ਦਿੰਦੇ ਆ ਵੀਰੇ, ਇਹਨਾਂ ਤੇ ਕਾਲ ਕਰਕੇ ਲੋਕੇਸ਼ਨ ਵੀ ਮੰਗਾ ਸਕਦੇ ਹੋ। ਤੇ ਵੀਰ ਬਣ ਕੇ ਫੋਟੋਆਂ ਮੰਗਣ ਦੀ ਘੱਟ ਖੇਚਲਾ ਕਰਿਆ ਕਰੋ, ਫੋਟੋਆਂ ਨਾਲੋਂ ਆਪਾਂ ਵੀਡੀਓ 'ਚ ਤੁਹਾਨੂੰ ਸਭ ਕੁਝ ਪ੍ਰੋਪਰ ਦਿਖਾਵਾਂਗੇ, ਕੱਲੇ ਕੱਲੇ ਦੀ ਵੀਡੀਓ ਦਿਖਾਵਾਂਗੇ ਵੀਰੇ, ਤਾਂ ਜੋ ਤੁਹਾਨੂੰ ਫੁੱਲ ਪਤਾ ਲੱਗ ਸਕੇ। ਵੀਡੀਓ ਵੀਰੇ ਬਣ ਕੇ ਧਿਆਨ ਨਾਲ ਦੇਖਿਓ, ਤੁਹਾਨੂੰ ਡਿਸਕਾਊਂਟ ਵੀ ਬਹੁਤ ਜ਼ਿਆਦਾ ਦੇ ਰੱਖਿਆ, ਡਿਸਕਾਊਂਟ ਕੱਲੇ ਕੱਲੇ ਦਾ ਤੁਹਾਨੂੰ ਦੱਸਦੇ ਆ। ਆ ਜਾਓ ਵੀਰੇ, ਸਟਾਰਟਿੰਗ ਕਰੋ ਤਰੇਹਠ ਇੰਚੀ। ਆ ਤਰੇਹਠ ਇੰਚੀ ਰੀਪਰ ਹੈ ਜੀ ਆਪਣੇ ਕੋਲੇ, ਦੋ ਲੱਖ ਪਚਾਨਵੇਂ ਹਜ਼ਾਰ ਰੁਪਿਆ ਰੇਟ ਸੀ ਵੀਰੇ, ਪੈਂਤੀ ਹਜ਼ਾਰ ਦਾ ਡਿਸਕਾਊਂਟ ਹੈ। ਰੀਪਰ ਦੇਖੋ ਜਮਾ ਨਵੇਂ ਵਰਗਾ, ਪਹਿਲਾਂ ਵੀ ਦੇਖਿਆ ਹੋਊਗਾ ਤੁਸੀਂ। ਪੈਂਤੀ ਹਜ਼ਾਰ ਰੁਪਿਆ ਡਿਸਕਾਊਂਟ ਵੀਰੇ, ਕੁੱਲ ਦੋ ਲੱਖ ਸੱਠ ਹਜ਼ਾਰ 'ਚ ਚੌਵੀ ਮਾਡਲ ਵੀਰੇ, ਕਿਤੇ ਵੀ ਨਹੀਂ ਮਿਲਣਾ ਆਪਾਂ ਨੂੰ ਜਮਾ ਨਵੇਂ ਵਰਗਾ ਰੀਪਰ, ਜਿਹਦੀ ਕੀਮਤ ਵੀਰੇ ਤਿੰਨ ਲੱਖ ਸੱਠ ਹਜ਼ਾਰ ਰੁਪਿਆ ਹੈ। ਲੱਖ ਰੁਪਿਆ ਘੱਟ ਕੇ ਨਵਾਂ ਰੀਪਰ ਮਿਲ ਰਿਹਾ ਜੀ ਆਪਾਂ ਨੂੰ, ਜਮਾ ਨਵਾਂ ਮੰਨ ਕੇ ਲੈ ਜਿਓ, ਕੁਛ ਨਹੀਂ ਕਰਨਾ, ਓਨਲੀ ਬਲੇਡਾਂ ਦੇ ਪਾਸੇ ਹੀ ਚੇਂਜ ਕਰਨੇ ਨੇ ਜੀ ਆਪਾਂ ਨੇ। ਤੇ ਕੰਡੀਸ਼ਨ ਦੇਖੋ ਤੁਸੀਂ ਵੀਡੀਓ 'ਚ, ਪੱਖੇ ਲਪੇਟਤਾ ਵੀਰੇ, ਜਮਾ ਸਭ ਕੁਝ ਨਵੇਂ ਪਿਆ, ਟਾਇਰ ਜਮਾ ਨਵੇਂ ਪਏ ਨੇ, ਕੰਡੀਸ਼ਨ ਪ੍ਰੋਪਰ ਸਾਰੀ ਹੀ ਨਵੀਂ ਹੈ। ਇਹ ਵੀਰੇ ਆਪਣਾ ਬਸ ਇਸ ਮਹੀਨੇ ਦੀ ਇਕੱਤੀ ਤੱਕ ਦਾ ਡਿਸਕਾਊਂਟ ਹੈ ਵੀਰੇ, ਜਿੰਨਾ ਮਾਲ ਆਪਣਾ ਇਹ ਨਿਕਲ ਗਿਆ ਇਕੱਤੀ ਤੱਕ ਦੇਖੋ, ਚਾਹੇ ਸਾਰਾ ਵਿਕ ਜੇ। ਤੇ ਕਈ ਵਾਰੀ ਦੋ ਮਹੀਨਿਆਂ ਨੂੰ ਆ ਕੇ ਕਹਿਣ ਵੀ ਤੁਸੀਂ ਵੀਡੀਓ 'ਚ ਵੀਰੇ ਇੰਨਾ ਡਿਸਕਾਊਂਟ ਪਾਇਆ ਸੀ, ਇਹ ਮਹੀਨੇ ਦੇ ਤੱਕ ਹੈ ਵੀਰੇ। ਦੇਖੋ ਇਹਦੇ ਤੇ ਪੈਂਤੀ ਹਜ਼ਾਰ ਡਿਸਕਾਊਂਟ ਹੈ ਦੋ ਪਚਾਨਵੇਂ ਚੋਂ ਭਰਾ, ਆ ਕੇ ਰੀਪਰ ਲਿਜਾ ਸਕਦੇ ਹੋ, ਤਰੇਹਠ ਇੰਚੀ ਸਾਢੇ ਅੱਠ ਫੁੱਟ ਕਟਰ ਵਾਲਾ ਜੀ। ਤੇ ਅੱਗੇ ਆ ਗਿਆ ਵੀਰੇ ਆਪਣੇ ਕੋਲੇ ਲੈਂਡ ਫੋਰਸ ਕੰਪਨੀ ਦਾ ਰੀਪਰ, ਇਹ ਹੈਗਾ ਜੀ ਆਪਾਂ ਨੂੰ ਪੰਦਰਾਂ ਹਜ਼ਾਰ ਡਿਸਕਾਊਂਟ ਪੈ ਜੂ ਇਹ ਦੋ ਲੱਖ ਪਝੱਤਰ ਹਜ਼ਾਰ ਚੋਂ, ਦੋ ਸੱਤ ਸੱਠ ਦਾ ਪੈ ਜਾਊਗਾ ਜੀ। ਇਹ ਵੀ ਸੱਠ ਇੰਚੀ ਰੀਪਰ ਹੈ। ਰੀਪਰ ਇਹ ਵੀ ਬਿਲਕੁਲ ਸਾਫ ਸੁਥਰਾ ਜਿਹਾ, ਫਰੰਟ ਟੂਗਰ ਦੇ ਵੀ ਰੰਗ ਪੂਰੀ ਪਿਆ। ਦੋ ਹਜ਼ਾਰ ਚੌਵੀ ਮਾਡਲ ਰੀਪਰ ਹੈ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ, ਨਵੇਂ ਵਰਗੇ ਰੀਪਰ ਇਹ ਪਿਆ। ਬਸ ਰੇਟ ਵੀਰੇ ਬਿਲਕੁਲ ਜਾਇਜ਼ ਨੇ, ਖਿੱਚ ਕੇ ਰੇਟ ਲਾਤੇ, ਡਿਸਕਾਊਂਟ ਜਿੰਨਾ ਹੋ ਸਕਦਾ ਆਪਾਂ ਕਰਤਾ ਵੀਰੇ। ਤੁਸੀਂ ਦੇਖੋ ਤੇ ਰੀਪਰ ਲੈ ਜਾ ਸਕਦੇ ਹੋ। ਤੇ ਜੇ ਕਿਸੇ ਬਾਈ ਨੇ ਆਉਣਾ ਨਹੀਂ, ਫੋਨ ਤੇ ਵੀ ਤੁਸੀਂ ਇਹ ਵੀਡੀਓ ਦੇਖ ਕੇ ਆਪਣੇ ਰੀਪਰ ਘਰੇ ਮੰਗਾ ਸਕਦੇ ਹੋ ਜੀ। ਘਰੇ ਰੀਪਰ ਪਹੁੰਚਾਉਣ ਦਾ ਪ੍ਰਬੰਧ ਪੂਰਾ ਵੀਰੇ, ਪੰਦਰਾਂ ਰੁਪਏ ਕਿਲੋਮੀਟਰ ਗੱਡੀ ਦਾ ਕਿਰਾਇਆ ਹੈ, ਘਰੇ ਰੀਪਰ ਪਹੁੰਚ ਜਾਣਗੇ ਜੀ। ਦੋ ਹਜ਼ਾਰ ਤੇਈ ਮਾਡਲ ਵੀਰੇ, ਦੋ ਲੱਖ ਪੈਂਤੀ ਹਜ਼ਾਰ ਰੇਟ ਵੀਰੇ, ਦਸ ਹਜ਼ਾਰ ਡਿਸਕਾਊਂਟ ਹੋ ਜਾਊਗਾ ਜੀ। ਦੋ ਹਜ਼ਾਰ ਤੇਈ ਮਾਡਲ ਓਰੀਜਨਲ ਰੀਪਰ ਜੀ, ਵੱਡੇ ਟਾਇਰਾਂ 'ਚ, ਗੁੱਡੀ ਵਾਲਿਆਂ 'ਚ, ਪੂਰੀ ਵਧੀਆ ਕੰਡੀਸ਼ਨ ਦਾ ਰੀਪਰ ਹੈ ਜੀ। ਕੁੱਲ ਦੋ ਲੱਖ ਪੱਚੀ ਹਜ਼ਾਰ ਦਾ। ਲੈਂਡ ਫੋਰਸ ਕੰਪਨੀ ਦਾ ਬ੍ਰਾਂਡ ਹੈ ਵੀਰੇ, ਹਰ ਇੱਕ ਬਾਈ ਨੂੰ ਪਤਾ ਹੈ, ਜਮਾਂ ਟੌਪ ਤੇ ਚੱਲ ਰਹੀ ਹੈ ਕੁਆਲਿਟੀ। ਕੁੱਲ ਦੋ ਲੱਖ ਪੱਚੀ ਹਜ਼ਾਰ ਦਾ ਪੈ ਜਾਊਗਾ। ਵੀਰ ਬਣ ਕੇ ਕਰਕੇ ਸ਼ੇਅਰ ਵੀਡੀਓ ਨੂੰ ਤੇ ਮਾਰੋ ਫੋਨ, ਜਿਹੜੇ ਵੀ ਭਰਾ ਨੇ ਰੀਪਰ ਲੈਣਾ ਜਲਦੀ ਕਰੋ ਕੰਟੈਕਟ। ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਕਰੋ ਜੀ ਅੱਗੇ। ਤੇ ਜੇ ਕਿਸੇ ਭਰਾ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਵੀਰੇ, ਉਹ ਵੀ ਜਰੂਰ ਕਰ ਲਓ, ਨਵੇਂ ਤੋਂ ਨਵੇਂ ਅਪਡੇਟ ਆਉਂਦੇ ਰਹਿਣਗੇ ਵੀਰੇ। ਟਰਾਲਿਆਂ ਵਗੈਰਾ ਦੇ, super seeder, computer, laser combine ਵਗੈਰਾ ਸਾਰੇ ਸਾਧਨ ਹੁੰਦੇ ਨੇ। ਇਹ ਵੀਰੇ ਤਰੇਹਠ ਇੰਚੀ ਆ ਗਿਆ, ਇਹ ਪੈ ਜਾਊਗਾ ਦੋ ਲੱਖ ਪਚਾਨਵੇਂ ਹਜ਼ਾਰ ਦਾ। ਇਹ ਜਮਾਂ ਹੀ ਨਵਾਂ ਰੀਪਰ ਹੈ ਵੀਰੇ, ਆਪਾਂ ਘਰੇ ਚਲਾਇਆ ਹੋਇਆ ਰੀਪਰ ਹੈ। ਦੋ ਲੱਖ ਪਚਾਨਵੇਂ ਹਜ਼ਾਰ ਚ ਸਾਢੇ ਅੱਠ ਫੁੱਟੇ ਕੱਟਰ ਵਾਲਾ ਜੀ, ਦੋ ਹਜ਼ਾਰ ਚੌਵੀ ਮਾਡਲ, ਨਵੇਂ ਵਰਗਾ ਰੀਪਰ ਹੈ। ਕੁੱਲ ਬਲੇਡਾਂ ਦੇ ਪਾਸੇ ਚੇਂਜ ਕਰਨੇ ਨੇ, ਆਪਾਂ ਕੁਝ ਨਹੀਂ ਕਰਨਾ ਰੀਪਰ ਨੂੰ ਜੀ। ਤੇ ਅੱਗੇ ਆ ਜਾਓ ਜੀ, ਕੇ ਐਸ ਦਾ ਆ ਗਿਆ ਰੀਪਰ ਵੀਰੇ, ਦੋ ਹਜ਼ਾਰ ਤੇਈ ਮਾਡਲ, ਟੌਪ ਆ ਗਿਆ, ਇਹ ਮਲਟੀ ਗੇਅਰ ਵਾਲਾ ਆ ਗਿਆ ਵੀਰੇ, ਇਹਦੇ ਗੇਅਰ ਦਾ ਵੀ ਚੇਂਜ ਹੋ ਜਾਂਦਾ। ਉਨਾਹਠ ਇੰਚੀ ਆ ਗਿਆ ਜੀ, ਜਿਹਦੇ ਉਹ ਥੱਲੇ ਸ਼ਾਫਟ ਚੱਲਦੀ ਹੁੰਦੀ ਹੈ ਵੀਰੇ ਇਹਦੇ, ਚੈਨੀ ਵਾਂਗਰ ਕੀਤਾ ਹੋਇਆ, ਇਹਦੀ ਖਿਚਾਈ ਖਚੂਈ ਦਾ ਬਹੁਤ ਅੰਤਰ ਹੈ ਵੀਰੇ ਦੂਜੇ ਰੀਪਰਾਂ ਦੇ ਮੁਕਾਬਲੇ। ਉਨਾਹਠ ਇੰਚੀ ਟੌਪ ਕੁਆਲਿਟੀ ਵੀਰੇ, ਇਹ ਰੇਟ ਕਿਤੇ ਨਹੀਂ ਮਿਲਣਾ ਵੀਰੇ, ਦੋ ਲੱਖ ਸੱਤਰ ਹਜ਼ਾਰ ਦਾ ਪੈ ਜਾਊਗਾ, ਤੇਈ ਮਾਡਲ, ਜਮਾ ਨਵੇਂ ਵਰਗਾ ਪੀਸ, ਕੰਡੀਸ਼ਨ ਜਮਾ ਟੌਪ ਹੈ, ਕੋਈ ਕੰਮ ਕਰਾਉਣ ਦੀ ਲੋੜ ਨਹੀਂ। ਹਾਂ, ਥੋੜੀ ਮੋਟੀ ਗਰੀਸ ਗੱਪਾ ਕਰਕੇ ਬਲੇਡ ਪਾ ਕੇ ਵੀਰੇ ਜਮਾ ਆਰਾਮ ਨਾਲ ਚਲਾ ਸਕਦੇ ਹੋ ਤੁਸੀਂ, ਕੋਈ ਦਿੱਕਤ ਨਹੀਂ। ਅੱਗੇ ਆ ਗਿਆ ਵੀਹ ਮਾਡਲ ਜੀ, ਵੀਹ ਮਾਡਲ ਦੋ ਲੱਖ ਇੱਕ ਲੱਖ ਇਕਹੱਤਰ ਹਜ਼ਾਰ ਰੁਪਏ ਦਾ ਰੀਪਰ ਪੈ ਜਾਊਗਾ, ਨਿਊ ਵਿਸ਼ਵਕਰਮਾ ਦਾ ਰੀਪਰ, ਬੰਦ ਬਾਡੀ ਵੀਰੇ, ਸਾਫ ਸੁਥਰਾ ਜਿਹਾ ਰੀਪਰ ਹੈ। ਤੇ ਰੰਗ ਥੋੜਾ ਜਿਹਾ ਐ ਮੰਨ ਕੇ ਚੱਲੋ ਵੀ ਬਾਹਰ ਖੜਨ ਕਰਕੇ ਇੱਕ ਦੋ ਜਗ੍ਹਾ ਤੋਂ ਰੰਗ ਜਿਹਾ ਲੱਥਿਆ ਹੈ, ਬਾਕੀ ਕੰਡੀਸ਼ਨ ਬਿਲਕੁਲ ਵਧੀਆ। ਇੱਕ ਲੱਖ ਇਕਹੱਤਰ ਹਜ਼ਾਰ ਦਾ ਰੀਪਰ ਕੁੱਲ ਵੀਰੇ, ਵੀਹ ਮਾਡਲ ਨਿਊ ਵਿਸ਼ਵਕਰਮਾ। ਅੱਗੇ ਆ ਗਿਆ ਜੀ ਜਗਤਜੀਤ, ਜਗਤਜੀਤ ਦੋ ਹਜ਼ਾਰ ਤੇਈ ਮਾਡਲ ਜੀ, ਤਰੇਹਠ ਇੰਚੀ, ਦੋ ਲੱਖ ਪਚਾਸੀ ਹਜ਼ਾਰ ਰੇਟ ਵੀਰੇ, ਪੰਦਰਾਂ ਹਜ਼ਾਰ ਡਿਸਕਾਊਂਟ, ਦੋ ਲੱਖ ਸੱਤਰ ਹਜ਼ਾਰ ਦਾ ਰੀਪਰ ਰਹਿ ਗਿਆ ਉਨਾਹਠ ਗਿਆਰਾਂ ਵਾਲੇ ਟਾਇਰਾਂ 'ਚ ਵੀਰੇ। ਐ ਨਾ ਕਾਹਲੀ ਚ ਘੁਮਾਏ ਨੂੰ, ਧਿਆਨ ਨਾਲ ਦਿਖਾ ਦਿਆ ਕਰ ਬਾਈ ਮੋਬਾਈਲ ਸਾਰਾ ਆਪਾਂ ਨੂੰ, ਬਾਈ ਨੂੰ ਪਤਾ ਲੱਗ ਸਕੇ ਵੀ ਹਾਂ ਕਿਸੇ ਪਾਸੇ ਰੀਪਰ 'ਚ ਕੋਈ ਘਾਟ ਨਹੀਂ।
ਨਾਟ ਗਿਆਰਾਂ ਵਾਲੇ ਟਾਇਰਾਂ 'ਚ ਵੀਰੇ, ਕੁੱਲ ਦੋ ਲੱਖ ਸੱਤਰ ਹਜ਼ਾਰ ਦਾ। ਵੀਡੀਓ ਜਮਾਂ ਪ੍ਰੋਪਰ ਦਿਖਾ ਦਿਆ ਕਰ ਬਾਈ, ਹਰ ਇੱਕ ਬਾਈ ਨੂੰ ਪ੍ਰੋਪਰ ਦਿਖ ਜੇ ਵੀ ਕਿਸੇ ਪਾਸੋਂ ਕੋਈ ਟੁੱਟ ਭੱਜ ਨਹੀਂ, ਪੂਰਾ ਵਧੀਆ ਰੀਪਰ ਹੈ। ਆਪਾਂ ਰੀਪਰ ਹੀ ਦਿਖਾਉਣ ਵਾਸਤੇ ਵੀਡੀਓ ਬਣਾ ਰਹੇ ਹਾਂ ਵੀ ਬਾਈਆਂ ਨੂੰ ਫੋਟੋਆਂ ਨਾ ਮੰਗਣੀਆਂ ਪੈਣ। ਰੀਪਰ ਪੂਰੇ ਸਾਫ ਸੁਥਰੇ ਨੇ, ਤਰੇਹਠ ਇੰਚੀ ਨੇ ਜੀ ਇਹ, ਸਾਢੇ ਅੱਠ ਫੁੱਟੇ ਕੱਟ 'ਚ ਦੋ ਲੱਖ ਸੱਤਰ ਹਜ਼ਾਰ ਦਾ। ਅੱਗੇ ਆ ਗਿਆ ਜੀ, ਇਹ ਜਮਾਂ ਨਵੇਂ ਵਰਗਾ ਪੀਸ ਹੈ, ਦੋ ਲੱਖ ਅਠਾਸੀ ਹਜ਼ਾਰ ਰੇਟ ਹੈ ਵੀਰੇ, ਤਿੰਨ ਹਜ਼ਾਰ ਡਿਸਕਾਊਂਟ, ਦੋ ਪਚਾਸੀ ਦਾ ਵੀਰੇ। ਇਹ ਦੋ ਹਜ਼ਾਰ ਤੇਈ ਮਾਡਲ, ਜਮਾਂ ਨਵੇਂ ਵਰਗੇ ਪੀਸ ਹੈ ਜੀ, ਨਾਟਕੇ ਵਾਲੇ ਟਾਇਰਾਂ 'ਚ, ਟਾਪੇ ਵਗੈਰਾ ਦੀ ਕੰਡੀਸ਼ਨ ਜਮਾਂ ਅਨਯੂਜ਼ ਵਰਗਾ ਪਿਆ ਜੀ, ਕੰਡੀਸ਼ਨ ਦਾ ਮੁੱਲ ਹੈ ਜੀ। ਬਾਕੀ ਦੇਖੋ ਰੇਟ ਬਿਲਕੁਲ ਜਾਇਜ਼ ਹੈ, ਜੋ ਕਿ ਆਪਾਂ ਨੂੰ ਨਵਾਂ ਰੀਪਰ ਲੈਣ ਜਾਈਏ ਵੀਰ ਜੀ, ਇਹ ਤਿੰਨ ਲੱਖ ਸੱਠ ਪੈਂਹਠ ਹਜ਼ਾਰ ਤੋਂ ਘੱਟ ਨਹੀਂ ਮਿਲਣਾ। ਕੁੱਲ ਆਪਾਂ ਨੂੰ ਕਿ ਦੋ ਲੱਖ ਪਚਾਸੀ ਹਜ਼ਾਰ ਦਾ ਤਰੇਹਠ ਇੰਚੀ ਮਿਲ ਰਿਹਾ ਜੀ। ਤੇ ਆਜੋ ਵੀਰੇ ਅੱਗੇ ਦੇ ਦੋ ਹਜ਼ਾਰ ਚੌਵੀ ਮਾਡਲ ਦਿਖਾ ਦਈਏ ਤੁਹਾਨੂੰ। ਚੌਵੀ ਮਾਡਲ ਦੋ ਲੱਖ ਪਚਾਨਵੇਂ ਹਜ਼ਾਰ, ਪਲਾ ਡਿਸਕਾਊਂਟ ਹੋ ਗਿਆ ਜੀ ਇਹ ਚੋਂ ਦਸ ਹਜ਼ਾਰ, ਦੋ ਪਚਾਸੀ ਦਾ ਪੈ ਜਾਊਗਾ ਜੀ। ਸੱਠ ਇੰਚੀ ਰੀਪਰ ਹੈ, ਦੋ ਹਜ਼ਾਰ ਚੌਵੀ ਮਾਡਲ ਜਗਤਜੀਤ ਦਾ, ਬਿਲਕੁਲ ਨਵਾਂ ਨਕੋਰ ਪੀਸ ਜੀ। ਪੀਸ 'ਚ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਪਾਸੋਂ ਘਾਟ ਨਹੀਂ ਮਿਲੂਗੀ ਜੀ, ਜਿਹੜੀ ਗੱਲ ਤੁਹਾਨੂੰ ਕਹਿਤੀ ਉਹ ਹੋਊਗੀ, ਐ ਨਹੀਂ ਹੋਊਗਾ ਵੀ ਇੱਥੇ ਆ ਕੇ ਕਬਾੜ ਨਿਕਲਿਆ ਵੇ, ਵੀਡੀਓ 'ਚ ਨਵਾਂ ਹੋਊਗਾ। ਆਪਣੇ ਕੋਲੇ ਵੀਰ ਜੀ ਐ ਮੰਨ ਕੇ ਚੱਲੋ ਅੱਸੀ ਕੁ ਹਜ਼ਾਰ ਤੋਂ ਰੀਪਰਾਂ ਦੀ ਸਟਾਰਟਿੰਗ ਹੈਗੀ ਹੈ, ਸਾਰੇ ਤਰ੍ਹਾਂ ਦੇ ਖੜੇ ਨੇ ਜੀ, ਨਵਿਆਂ ਤੱਕ ਜਿਹੋ ਜਿਹਾ ਮਰਜ਼ੀ ਲੈ ਜਾਓ। ਦੋ ਹਜ਼ਾਰ ਇੱਕੀ ਮਾਡਲ ਜੀ, ਨਿਊ ਵਿਸ਼ਵਕਰਮਾ ਦਾ ਦੋ ਹਜ਼ਾਰ ਇੱਕੀ ਮਾਡਲ ਆ, ਰੇਟ ਵੀਰੇ ਕੁੱਲ ਇੱਕ ਲੱਖ ਤੇ ਸੱਠ ਹਜ਼ਾਰ ਦਾ ਪੈ ਜਾਊਗਾ। ਗੁੱਡੀ ਵਾਲੇ ਟਾਇਰਾਂ 'ਚ ਹੈ ਜੀ, ਟਾਇਰ ਵੀ ਨਵੇਂ ਵਰਗੇ ਨੇ, ਰੀਪਰ ਦੀ ਕੰਡੀਸ਼ਨ ਵੀ ਠੀਕ ਹੈ ਵੀਰੇ। ਇੱਕੀ ਮਾਡਲ ਕੁੱਲ ਇੱਕ ਲੱਖ ਸੱਠ ਹਜ਼ਾਰ ਦਾ। ਜਲਦੀ ਕਰੋ ਵੀਰੇ, ਧੁੱਪਾਂ ਵੀ ਨਿਕਲਣ ਲੱਗ ਗਈਆਂ, ਜਿਹੜੇ ਬਾਈਆਂ ਨੇ ਹੁਣ ਲੈਣੇ ਨੇ, ਹੁਣ ਠੰਡ ਦਾ ਮੌਸਮ ਜਾ ਰਿਹਾ ਦੂਰ ਆ, ਹੁਣ ਲੀਪਰ ਰੀਪਰ ਲਿਜਾ ਸਕਦੇ ਹੋ ਤੁਸੀਂ। ਸਟਾਕ ਆਪਣੇ ਕੋਲੇ ਬਸ ਵੀਰੇ ਸੀਮਿਤ ਹੈ ਜਿਹੜਾ ਹੈਗਾ, ਤੇ ਰੇਟ ਵੀਰੇ ਜਿਹੜੇ ਅੱਗੇ ਰੀਪਰ ਆਉਣਗੇ ਬਹੁਤ ਵੱਧ ਕੇ ਰੀਪਰਾਂ ਦੇ ਰੇਟ ਆਉਣਗੇ। ਇਹ ਆ ਗਿਆ ਜੀ ਆਪਣੇ ਕੋਲੇ ਦੋ ਹਜ਼ਾਰ ਚੌਵੀ ਮਾਡਲ ਸੱਠ ਇੰਚੀ, ਰੀਪਰ ਦੀ ਕੰਡੀਸ਼ਨ ਵੀਰੇ ਜਮਾਂ ਨਵੇਂ ਵਰਗੀ ਹੈ, ਰੀਪਰ ਦੀ ਕੰਡੀਸ਼ਨ ਦੇਖੋ। ਕੁੱਲ ਆਪਾਂ ਨੂੰ ਦੋ ਲੱਖ ਤੇ ਪਚੱਤਰ ਹਜ਼ਾਰ ਦਾ ਰੀਪਰ ਪੈ ਜਾਊਗਾ ਜੀ, ਸੱਠ ਇੰਚੀ ਨਾਟ ਗਿਆਰਾਂ ਵਾਲੇ ਟਾਇਰਾਂ 'ਚ, ਵੱਡੇ ਟਾਇਰਾਂ 'ਚ ਵੀਰੇ। ਤੇ ਆਪਣੇ ਕੋਲੇ ਵੀਰੇ ਖੇਤੀ ਦੇ ਸੰਦ ਤਕਰੀਬਨ ਸਾਰੇ ਨੇ ਜੀ, ਜਿਹੜੇ ਵੀ ਭਰਾ ਨੇ ਕੋਈ ਮਸ਼ੀਨਰੀ ਲੈਣੀ ਹੈ ਜਾਂ ਵੇਚਣੀ ਹੈ ਉਹ ਜ਼ਰੂਰ ਵਿਜ਼ਿਟ ਕਰੋ। ਆਪਣੇ ਪੇਜ ਨੇ ਇੰਸਟਾਗ੍ਰਾਮ ਤੇ ਜੀ ਐਂਡ ਬੀ GHORENAB, G and B Gurtej, G B Gurtej, G B Binder, ਉਹਨਾਂ ਤੇ ਆਪਾਂ ਡੇਲੀ ਅਪਡੇਟ ਦਿੰਦੇ ਰਹਿੰਦੇ ਜੀ ਇਕੱਲੇ ਇਕੱਲੇ ਸੰਦ ਦੀ, ਉਹ ਪੇਜਾਂ ਨਾਲ ਵੀ ਜ਼ਰੂਰ ਜੁੜੋ। ਤੇ ਆਪਣੇ ਵੀਰੇ ਆਪਣੇ ਇਸ ਚੈਨਲ ਦੇ ਨੂੰ ਵੀ ਸਬਸਕ੍ਰਾਈਬ ਕਰਕੇ ਆਪਣੇ ਪਰਿਵਾਰ ਮੈਂਬਰ ਬਣੋ ਵੀਰੇ ਦੇ। ਤੇ ਆਪਣੇ ਕੋਲੇ ਆ ਗਿਆ ਵੀਰੇ ਕੁੱਲ ਥੋੜ੍ਹੀ ਜਿਹੀ ਕੁ ਪੂੰਜੀ ਦਾ ਨੱਬੇ ਹਜ਼ਾਰ ਰੁਪਏ ਦਾ ਰੀਪਰ ਜੀ, ਬਾਰਾਂ ਕੁ ਮਾਡਲ ਹੈ, ਗਿਆਰਾਂ ਜਾਂ ਬਾਰਾਂ ਮਾਡਲ ਹੈ ਵੀਰੇ, ਵਿਸ਼ਵਕਰਮਾ ਦਿੜਬਾ, ਕੁੱਲ ਨੱਬੇ ਕੁ ਹਜ਼ਾਰ ਦਾ ਰੀਪਰ ਪੈ ਜਾਊਗਾ ਜੀ। ਰੰਗ ਪੇਂਟ ਇਹ ਦੁਬਾਰੇ ਹੋਇਆ, ਕੰਡੀਸ਼ਨ ਵਧੀਆ ਵੀਰੇ। ਜਿਹੜੇ ਭਰਾਵਾਂ ਨੇ ਚਲਾਉਣ ਨੂੰ ਆਪਦੇ ਕੰਮ ਨੂੰ ਲੈਣਾ, ਚਾਹੇ ਕਿਰਾਇਆ ਵੀ ਕਰਨਾ, ਕੋਈ ਦਿੱਕਤ ਨਹੀਂ ਆਊਗੀ ਵੀਰੇ, ਚੱਲਣ 'ਚ ਬਹੁਤ ਵਧੀਆ ਰੀਪਰ ਨੇ ਇਹ। ਥੋੜ੍ਹੀ ਜਿਹੀ ਨਿੱਗਰ ਬਾਡੀ ਦੇ ਨੇ, ਪਹਿਲਾਂ ਵਧੀਆ ਸੀ ਇਹ, ਹੁਣ ਚਲੋ ਕੰਪਨੀਆਂ ਹਲਕਾ ਕਰੀ ਜਾਂਦੀਆਂ ਲੋਹਾ, ਆਪੋ ਆਪਣੀ ਤਕਨੀਕ ਹੈ ਹਰ ਇੱਕ ਦੀ। ਇਹ ਆ ਗਿਆ ਵੀਰੇ ਓਰੀਜਨਲ ਰੰਗ ਪੇਂਟ 'ਚ, ਇਹ ਵੀ ਵਿਸ਼ਵਕਰਮਾ ਦਿੜਬਾ ਜਗਦੀਪ ਦੇ ਮਾਰਕਿਆਂ 'ਚ। ਇਹ ਆਪਾਂ ਨੂੰ ਇਹ ਵੀ ਨੱਬੇ ਹਜ਼ਾਰ ਦਾ ਪੈ ਜਾਊਗਾ ਜੀ, ਤਕਰੀਬਨ ਇਹ ਵੀ ਗਿਆਰਾਂ ਬਾਰਾਂ ਕੁ ਮਾਡਲ ਹੈ ਜੀ। ਤੇ ਅੱਗੇ ਚਲੋ ਵੀਰੇ, ਇਹ ਆ ਗਿਆ ਸਤਾਰਾਂ ਕੁ ਮਾਡਲ ਰੀਪਰ ਨਿਊ ਵਿਸ਼ਵਕਰਮਾ ਦਾ। ਤੇ ਰੀਪਰ ਦੀ ਕੰਡੀਸ਼ਨ ਦੇਖ ਲਓ ਵੀਰੇ, ਥੋੜਾ ਜਿਹਾ ਕਿ ਇੱਕ ਦੋ ਜਗ੍ਹਾ ਤੇ ਜਿਵੇਂ ਜਰ ਵਗੈਰਾ ਹੈ ਵੀਰੇ, ਬਾਹਰ ਖੜਨੇ ਕਰਕੇ ਰੀਪਰ ਸਾਫ਼ ਹੈ। ਇਹ ਆਪਾਂ ਨੂੰ ਦਸ ਹਜ਼ਾਰ ਡਿਸਕਾਊਂਟ ਹੋ ਗਿਆ ਜੀ, ਇੱਕ ਲੱਖ ਪੱਚੀ ਹਜ਼ਾਰ ਦਾ ਪੈ ਜਾਊਗਾ ਜੀ। ਇੱਕ ਲੱਖ ਪੱਚੀ ਹਜ਼ਾਰ ਚ ਰੀਪਰ ਮਿਲ ਜੂਗਾ, ਸਤਾਰਾਂ ਮਾਡਲ ਨਿਊ ਵਿਸ਼ਵਕਰਮਾ ਦਾ ਜੀ। ਤੇ ਅੱਗੇ ਵੀਰੇ ਆ ਜਾਓ, ਥੋੜ੍ਹਾ ਜਿਹਾ ਕਿ ਵੀਰੇ ਵੀਡੀਓ ਲੰਬੀ ਹੋ ਜਾਣੀ ਹੈ, ਤਾਂ ਕਰਕੇ ਥੋੜ੍ਹਾ ਜਿਹਾ ਫਾਸਟ ਦਿਖਾ ਰਹੇ ਆਪਾਂ। ਅੱਗੇ ਆ ਗਿਆ ਵੀਰੇ ਦੋ ਹਜ਼ਾਰ ਇੱਕੀ ਮਾਡਲ ਜਗਤਜੀਤ, ਇੱਕ ਲੱਖ ਪਚਾਨਵੇਂ ਹਜ਼ਾਰ ਰੇਟ ਸੀਗਾ ਵੀਰੇ, ਦਸ ਹਜ਼ਾਰ ਇਹ 'ਤੇ ਵੀ ਡਿਸਕਾਊਂਟ ਹੈ, ਇੱਕ ਲੱਖ ਪਚਾਸੀ ਹਜ਼ਾਰ ਦਾ ਪੈ ਜਾਊਗਾ। ਹਾਂ ਦਿਖਾ ਦੇ ਵੀਰੇ, ਆਲੇ ਦੁਆਲੇ ਘੁਮਾਇਓ। ਕੰਡੀਸ਼ਨ ਬਿਲਕੁਲ ਸਾਫ਼ ਸੁਥਰੀ ਜੀ ਹੈ ਜੀ। ਥੋੜ੍ਹਾ ਜਿਹਾ ਕਿ ਵੀਰੇ ਆਪਣੇ ਕੋਲੇ ਵੀ ਹੁਣ ਬਾਹਰ ਖੜੇ ਨੇ ਰੀਪਰ, ਬਾਹਰ ਖੜਨੇ ਕਰਕੇ ਦੇਖਣ 'ਚ ਤੁਹਾਨੂੰ ਥੋੜ੍ਹੇ ਮੰਦੀ ਕੰਡੀਸ਼ਨ ਲੱਗਦੀ ਹੋਊ, ਬਾਕੀ ਵੀਰੇ ਬਿਲਕੁਲ ਵਧੀਆ ਕੰਡੀਸ਼ਨ 'ਚ ਨੇ ਇਹ, ਇਹ 'ਚ ਕੋਈ ਘਾਟ ਨਹੀਂ। ਇੱਕ ਲੱਖ ਪਚਾਸੀ ਹਜ਼ਾਰ ਦਾ ਇੱਕੀ ਮਾਡਲ ਵੀਰੇ। ਅੱਗੇ ਆ ਗਿਆ ਵਿਸ਼ਵਕਰਮਾ ਦਿੜਬਾ, ਸਤਾਰਾਂ ਮਾਡਲ ਰੀਪਰ ਹੈ ਜੀ, ਸਤਾਰਾਂ ਮਾਡਲ ਰੀਪਰ। ਕੰਮ ਇਹਦਾ ਤੁਸੀਂ ਕੁਛ ਨਹੀਂ ਕਰਾਉਣਾ ਵੀਰੇ, ਜਾ ਕੇ ਗਰੀਸ ਕਰਕੇ ਰੀਪਰ ਚਲਾ ਸਕਦੇ ਹੋ। ਸਿਰਫ ਬਲੇਡਾਂ ਦੇ ਪਾਸੇ ਚੇਂਜ, ਕੁਛ ਬਲੇਡ ਨਵੇਂ, ਨਾ ਕੋਈ ਪੱਖੇ ਨਾ ਕੋਈ ਲਪੇਟ, ਕੋਈ ਕੰਮ ਨਹੀਂ ਭਾਲਦਾ ਵੀਰੇ, ਬੈਰਿੰਗਾਂ ਤੱਕ ਸਾਰੇ ਨਵੇਂ ਨੇ। ਇੱਕ ਲੱਖ ਚਾਲੀ ਹਜ਼ਾਰ ਰੁਪਇਆ ਰੇਟ ਹੈ ਵੀਰੇ, ਪੰਦਰਾਂ ਹਜ਼ਾਰ ਡਿਸਕਾਊਂਟ, ਇੱਕ ਲੱਖ ਪੱਚੀ ਹਜ਼ਾਰ ਦਾ ਰੀਪਰ ਪੈ ਜਾਊਗਾ ਆਪਾਂ ਨੂੰ, ਇੱਕ ਲੱਖ ਤੇ ਪੱਚੀ ਹਜ਼ਾਰ ਦਾ ਜੀ ਕੁੱਲ। ਅੱਗੇ ਆ ਗਿਆ ਜੀ ਆਪਣੇ ਕੋਲੇ ਦੋ ਹਜ਼ਾਰ ਤੇਈ ਮਾਡਲ ਤਰੇਹਠ ਇੰਚੀ ਜਗਤਜੀਤ। ਤਰੇਹਠ ਇੰਚੀ ਦੇ ਰੀਪਰ ਆਪਣੇ ਕੋਲੇ ਬਹੁਤ ਨੇ, ਬਹੁਤ ਘੱਟ ਮਿਲਦੇ ਨੇ ਇਹ ਰੀਪਰ। ਟਰੈਕਟਰ ਤਕਰੀਬਨ ਆਪਣੇ ਕੋਲੇ ਸਭ ਕੋਲੇ ਵੱਡੇ ਹੋ ਗਏ। ਦੋ ਲੱਖ ਅਠਾਸੀ ਰੇਟ ਸੀ ਵੀਰੇ, ਅੱਠ ਹਜ਼ਾਰ ਡਿਸਕਾਊਂਟ, ਦੋ ਲੱਖ ਅੱਸੀ ਹਜ਼ਾਰ ਦਾ ਪੈ ਜਾਊਗਾ ਜੀ। ਤੇਈ ਮਾਡਲ ਤਰੇਹਠ ਇੰਚੀ, ਉਨਾਹਠ ਗਿਆਰਾਂ ਵਾਲੇ ਟਾਇਰਾਂ 'ਚ, ਸਾਫ ਸੁਥਰੀ ਕੰਡੀਸ਼ਨ, ਫਰੰਟ ਉੱਗਰ ਤੇ ਰੰਗ ਸਾਰੀ ਪਿਆ ਜੀ। ਤੇ ਅੱਗੇ ਵੀਰ ਜੀ ਦੋ ਹਜ਼ਾਰ ਚੌਵੀ ਮਾਡਲ, ਕੱਲ ਕਰਤਾ ਸੇਲ ਇਹ ਸੇਲ ਹੋ ਗਿਆ ਵੀਰ ਜੀ। ਇੱਕ ਹੋਰ ਆ ਗਿਆ ਦੋ ਹਜ਼ਾਰ ਚੌਵੀ ਮਾਡਲ ਅੱਗੇ ਹੈ, ਤੇ ਦੋ ਲੱਖ ਪਝੱਤਰ ਹਜ਼ਾਰ ਤੇ ਮਾਈਨਸ ਡਿਸਕਾਊਂਟ ਹੋ ਗਿਆ ਜੀ ਵੀਹ ਹਜ਼ਾਰ, ਦੋ ਲੱਖ ਪਚਵੰਜਾ ਹਜ਼ਾਰ ਚ ਵੀਰੇ ਵਿਸ਼ਵਕਰਮਾ ਦਾ ਵੱਡੇ ਟਾਇਰਾਂ ਵਾਲਾ ਚੌਵੀ ਮਾਡਲ ਵੀਰੇ ਕਿਤੇ ਨਹੀਂ ਮਿਲਦਾ। ਜੇ ਆਪਾਂ ਵੀ ਅਸੀਂ ਵੀ ਅੱਗੇ ਲੈਣ ਜਾਈਏ ਵੀਰੇ, ਸਾਨੂੰ ਵੀ ਨਹੀਂ ਰੇਟ ਮਿਲਣੇ। ਚਲੋ ਸਾਨੂੰ ਆਪਣੇ ਹਿਸਾਬ ਨਾਲ ਸਹੀ ਲੱਗਿਆ ਜਿਵੇਂ, ਉਹ ਹਿਸਾਬ ਨਾਲ ਰੇਟ ਕਰੇ ਨੇ, ਡਿਸਕਾਊਂਟ ਰੱਖੇ ਨੇ ਵੀਰੇ। ਤੇ ਦੋ ਹਜ਼ਾਰ ਚੌਵੀ ਮਾਡਲ ਕੁੱਲ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦਾ ਰੀਪਰ ਵੀਰੇ, ਰੇਟ ਬਿਲਕੁਲ ਜਾਇਜ਼ ਨੇ। ਨਵਾਂ ਰੀਪਰ ਹੈ, ਜਮਾਂ ਨਵਾਂ ਮੰਨ ਕੇ ਲੈ ਜਿਓ ਵੀਰੇ। ਪੱਖੇ ਲਪੇਟ ਦੀ ਸਾਰੇ ਤਰ੍ਹਾਂ ਦੀ ਜ਼ਿੰਮੇਵਾਰੀ ਹੋਊਗੀ, ਇਕੱਲੇ ਬਲੇਡਾਂ ਦੇ ਪਾਸੇ ਚੇਂਜ ਕਰਨੇ ਨੇ। ਇਹ ਵੀ ਵੀਰੇ ਦੋ ਹਜ਼ਾਰ ਚੌਵੀ ਮਾਡਲ ਆ ਗਿਆ, ਦੋ ਲੱਖ ਪਚੱਤਰ ਹਜ਼ਾਰ ਚੋਂ ਵੀਰੇ ਪੱਚੀ ਹਜ਼ਾਰ ਇਹ 'ਚ ਵੀ ਡਿਸਕਾਊਂਟ ਹੈ, ਸੌਰੀ ਵੀਹ ਹਜ਼ਾਰ, ਦੋ ਲੱਖ ਪਚਵੰਜਾ ਹਜ਼ਾਰ ਦਾ ਵੱਡੇ ਟਾਇਰਾਂ ਵਾਲਾ ਦੋ ਹਜ਼ਾਰ ਚੌਵੀ ਮਾਡਲ ਵੀਰੇ, ਦੋ ਲੱਖ ਪਚਵੰਜਾ ਹਜ਼ਾਰ ਰੁਪਏ ਦਾ ਰੀਪਰ ਵੀਰ ਜੀ। ਨਵੀਂ ਬਾਡੀ ਵਾਲਾ ਦੇਖੋ, ਕੰਡੀਸ਼ਨ ਜਮਾਂ ਨਵੇਂ ਵਰਗੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਮਿਲੂਗੀ ਰੀਪਰ 'ਚ।
ਤੇ ਤਕਰੀਬਨ ਅਸੀਂ ਤਾਂ ਹੀ ਧਿਆਨ ਨਾਲ ਵੀਡੀਓ ਦਿਖਾ ਰਹੇ ਹਾਂ ਵੀ ਵੀਰੇ ਤੁਹਾਨੂੰ ਪਤਾ ਲੱਗ ਸਕੇ ਵੀ ਵਾਕਈ ਨਵੀਂ ਕੰਡੀਸ਼ਨ ਦੇ ਨੇ। ਅੱਗੇ ਇੱਕ ਹੋਰ ਆ ਗਿਆ ਵੀਰੇ, ਇਹ ਵੀ ਆਪਣਾ ਦੋ ਹਜ਼ਾਰ ਚੌਵੀ ਮਾਡਲ ਹੈ। ਦੋ ਹਜ਼ਾਰ ਚੌਵੀ ਮਾਡਲ, ਇਹ ਚੋਂ ਵੀ ਵੀਰੇ ਤਕਰੀਬਨ ਦੋ ਲੱਖ ਪਚਵੰਜਾ ਹਜ਼ਾਰ ਦੀ ਇਹ ਪੈ ਜਾਊਗਾ ਜੀ। ਚੌਵੀ ਮਾਡਲ ਦੇ ਆਪਣੇ ਕੋਲੇ ਤਿੰਨ ਪੀਸ ਨੇ, ਚਾਰ ਸੀ ਇੱਕ ਵਿਕ ਗਿਆ। ਤਿੰਨ ਪੀਸ ਵੀਰੇ ਦੋ ਲੱਖ ਪਚਵੰਜਾ ਪਚਵੰਜਾ ਹਜ਼ਾਰ ਦੇ ਪੈ ਜਾਣਗੇ। ਤੇ ਰੀਪਰ ਜਮਾ ਨਵੇਂ ਵਰਗੇ ਨੇ। ਤਿੰਨਾਂ ਚੋਂ ਜਿਹੜਾ ਵੀ ਤੁਹਾਨੂੰ ਵਧੀਆ ਲੱਗਿਆ ਵੀਰੇ, ਉਹ ਰੀਪਰ ਲਿਜਾ ਸਕਦੇ ਹੋ। ਤੇ ਕਿਸੇ ਤਰ੍ਹਾਂ ਦਾ ਕੋਈ ਇਹਨਾਂ ਚੌਵੀ ਮਾਡਲ ਦਾ ਕੰਮ ਨਹੀਂ ਕਰਾਉਣਾ ਵੀਰੇ। ਤੇ ਅੱਗੇ ਆਪਣੇ ਕੋਲੇ ਵੀਰੇ ਆ ਗਿਆ ਐਗਰੀ ਜ਼ੋਨ ਸਤਵੰਜਾ ਇੰਚੀ, ਚੌਵੀ ਮਾਡਲ ਇਹ ਹੈ ਵੀਰੇ। ਬ੍ਰਾਂਡ ਹੈ ਵੀਰੇ ਐਗਰੀ ਜ਼ੋਨ ਵੀ ਹਰ ਇੱਕ ਬਾਈ ਨੂੰ ਪਤਾ ਹੈ। ਤੇ ਡਿਸਕਾਊਂਟ ਇਹ ਤੇ ਵੀ ਵਧੀਆ ਰੱਖਿਆ ਗਿਆ ਵੀਰੇ, ਦੋ ਲੱਖ ਅੱਸੀ ਹਜ਼ਾਰ ਦਾ ਰੇਟ ਹੈ ਵੀਰੇ, ਵੀਹ ਹਜ਼ਾਰ ਡਿਸਕਾਊਂਟ ਹੋ ਜਾਊਗਾ, ਦੋ ਲੱਖ ਸੱਠ ਹਜ਼ਾਰ ਦਾ ਰੀਪਰ ਪੈ ਜਾਊਗਾ ਜੀ ਆਪਾਂ ਨੂੰ ਇਹ। ਕੁੱਲ ਦੋ ਲੱਖ ਸੱਠ ਹਜ਼ਾਰ ਦਾ ਵੀਰੇ। ਟਾਇਰਾਂ ਤੋਂ ਤੁੱਕੀਆਂ ਵੀ ਨਹੀਂ ਟੁੱਟੀਆਂ ਹੈਗੀਆਂ, ਨਵੇਂ ਵਰਗਾ ਰੀਪਰ ਪਿਆ। ਫਰੰਟ ਉੱਗਰ ਤੇ ਰੰਗ ਦੇਖੀ ਵੀਰੇ, ਝਰੀਟ ਵੀ ਨਹੀਂ ਪਈ ਹੋਈ, ਪੂਰੀ ਪਿਆ ਜਮਾ। ਬਾਈ ਜਿਹੜੇ ਵੀ ਬਾਈ ਚਲਾ ਰਹੇ ਨੇ, ਹਰ ਇੱਕ ਨੂੰ ਪਤਾ ਹੈ ਵੀ ਵੀਰੇ ਟੌਪ ਕੁਆਲਿਟੀ ਹੈ ਐਗਰੀ ਜ਼ੋਨ। ਦੋ ਲੱਖ ਤੇ ਸੱਠ ਹਜ਼ਾਰ ਦਾ ਚੌਵੀ ਮਾਡਲ। ਅੱਗੇ ਆ ਗਿਆ ਵੀਰੇ, ਇਹ ਵੀ ਚੌਵੀ ਮਾਡਲ ਹੈ, ਦੋ ਲੱਖ ਤੇ ਪਝੱਤਰ ਹਜ਼ਾਰ, ਡਿਸਕਾਊਂਟ ਵੀਹ ਹਜ਼ਾਰ, ਦੋ ਪਚਵੰਜਾ ਦਾ ਪੈ ਜੂਗਾ ਜੀ। ਕੁੱਲ ਦੋ ਲੱਖ ਪਚਵੰਜਾ ਹਜ਼ਾਰ ਚ ਜਮਾ ਨਵੇਂ ਵਰਗੇ ਰੀਪਰ ਜੀ, ਜਿਹੜਿਆਂ ਦਾ ਰੇਟ ਸਾਢੇ ਤਿੰਨ ਤਿੰਨ ਲੱਖ ਰੁਪਈਆ ਵੀਰੇ, ਲੱਖ ਲੱਖ ਰੁਪਈਆ ਟੁੱਟ ਕੇ ਮਿਲ ਰਹੇ ਨੇ। ਹਾਂ ਚਲੋ ਯੂਜ ਕਰੇ ਹੋਏ ਨੇ, ਸੌ ਡੇਢ ਸੌ ਦੋ ਸੌ ਟਰਾਲੀ ਬਣਾ ਲਈ ਹੋਊਗੀ ਬਾਈ ਨੇ। ਤੇ ਰੇਟ ਵੀ ਆਪਾਂ ਨੂੰ ਬਿਲਕੁਲ ਜਾਇਜ਼ ਮਿਲ ਰਹੇ ਨੇ, ਨਵੇਂ ਵਰਗੇ ਰੀਪਰ ਨੇ ਜੀ, ਟੌਪ ਕੁਆਲਿਟੀ ਹੈ, ਟੌਪ ਕੰਡੀਸ਼ਨ ਹੈ। ਅੱਗੇ ਐਗਰੀ ਜ਼ੋਨ ਆ ਗਿਆ ਜੀ ਤਰੇਹਠ ਇੰਚੀ, ਤਰੇਹਠ ਇੰਚੀ ਐਗਰੀ ਜ਼ੋਨ ਵੀਰ ਜੀ, ਦੋ ਲੱਖ ਨੱਬੇ ਹਜ਼ਾਰ ਚੋਂ ਤੀਹ ਹਜ਼ਾਰ ਰੁਪਇਆ ਡਿਸਕਾਊਂਟ, ਦੋ ਲੱਖ ਸੱਠ ਹਜ਼ਾਰ ਦਾ ਪੈ ਜਾਊਗਾ ਜੀ। ਤਰੇਹਠ ਇੰਚੀ ਤੇ ਵੱਡੇ ਟਾਇਰਾਂ 'ਚ ਹੈ, ਕੰਡੀਸ਼ਨ ਬਿਲਕੁਲ ਸਾਫ਼ ਸੁਥਰੀ ਜੀ ਹੈ। ਤੇ ਇਹ ਤੁਸੀਂ ਵੀਡੀਓ ਦੇਖ ਕੇ ਵੀਰੇ ਇਹਨਾਂ ਨੂੰ ਰੀਪਰਾਂ ਨੂੰ ਸਾਨੂੰ ਸਕਰੀਨਸ਼ਾਟ ਭੇਜ ਕੇ ਘਰੇ ਰੀਪਰ ਬੈਠੇ ਘਰੇ ਮੰਗਾ ਸਕਦੇ ਹੋ ਵੀਰੇ। ਗੱਡੀ ਵਾਲਾ ਚਲੋ ਜਿਹੜਾ ਕਿਰਾਇਆ ਲੱਗਦਾ ਉਹ ਲਊਗਾ ਵੀਰੇ, ਆਪਣੇ ਨਾਲ ਗੱਲ ਕਰਕੇ ਤੁਸੀਂ ਘਰੇ ਮੰਗਾ ਸਕਦੇ ਹੋ। ਸਾਈ ਵਗੈਰਾ ਪਾ ਕੇ ਪੇਮੈਂਟ ਘਰੇ ਵੀ, ਜਾਂ ਆਪਾਂ ਨੂੰ ਗੂਗਲ ਪੇ ਵਗੈਰਾ ਕਰਕੇ ਰੀਪਰ ਤੁਹਾਡੇ ਕੋਲੇ ਘਰੇ ਪਹੁੰਚਦਾ ਹੋ ਜਾਊਗਾ। ਉਹ ਸਾਡੀ ਟੈਨਸ਼ਨ ਹੈ ਵੀਰੇ, ਤੁਹਾਡੀ ਜ਼ਿੰਮੇਵਾਰੀ ਅੱਗੇ ਖਤਮ ਹੈ, ਆਪਾਂ ਪਹੁੰਚਾ ਦਾਂਗੇ, ਕੋਈ ਦਿੱਕਤ ਨਹੀਂ। ਹਾਂ ਜੇ ਆਪ ਲੈ ਕੇ ਜਾਣਾ ਵੀਰੇ, ਤੁਸੀਂ ਆਪ ਵੀ ਲਿਜਾ ਸਕਦੇ ਹੋ। ਅੱਗੇ ਵੀਰ ਜੀ ਨਿਊ ਵਿਸ਼ਵਕਰਮਾ ਆ ਗਏ। ਨਿਊ ਵਿਸ਼ਵਕਰਮਾ ਸਾਫ ਸੁਥਰਾ ਜਿਹਾ ਰੀਪਰ ਆ ਗਿਆ ਜੀ, ਦੋ ਹਜ਼ਾਰ ਵੀਹ ਮਾਡਲ, ਇੱਕ ਲੱਖ ਬਿਆਸੀ ਹਜ਼ਾਰ ਰੇਟ ਸੀ ਵੀਰੇ, ਦਸ ਹਜ਼ਾਰ ਡਿਸਕਾਊਂਟ, ਇੱਕ ਲੱਖ ਬਹੱਤਰ ਹਜ਼ਾਰ ਦਾ ਵੀਰੇ। ਰੀਪਰ ਦੇਖੋ, ਪੂਰਾ ਸੋਹਣਾ ਰੀਪਰ ਹੈ ਵੀਰੇ, ਵੀਹ ਮਾਡਲ ਇੱਕ ਲੱਖ ਬਹੱਤਰ ਹਜ਼ਾਰ ਦਾ। ਜੇ ਅਸੀਂ ਵੀ ਜਾਂਦੇ ਹਾਂ ਵੀਰੇ ਜ਼ਿਮੀਂਦਾਰ ਕੋਲੇ, ਦੋ ਦੋ ਲੱਖ ਰੁਪਈਆ ਮੰਗੀ ਜਾਂਦੇ ਨੇ ਵੀਹ ਮਾਡਲਾਂ ਦਾ, ਆਪਾਂ ਵੀਰੇ ਇੱਕ ਲੱਖ ਬਹੱਤਰ ਹਜ਼ਾਰ ਰੁਪਈਆ ਦੇ ਰਹੇ ਹਾਂ। ਚਲੋ ਹਰ ਇੱਕ ਬਾਈ ਦੀ ਸੋਚ ਹੋਊਗੀ, ਬਾਈ ਬਹੁਤ ਕਮਾ ਕੇ ਦੇ ਰਹੇ ਨੇ। ਚਲੋ ਸਾਨੂੰ ਪਤਾ ਵੀਰੇ ਆਪਾਂ ਕਮਾ ਕੇ ਦੇ ਰਹੇ ਹਾਂ ਜਾਂ ਪੂਰੇ ਕਰਕੇ ਦੇ ਰਹੇ ਹਾਂ, ਰੇਟ ਤਾਂ ਹੀ ਜਾਇਜ਼ ਰੱਖੇ ਨੇ ਜੀ। ਉੱਨੀ ਮਾਡਲ ਵੀਰੇ, ਇਹ ਬਾਈ ਨੂੰ ਵੀ ਮਾਤ ਪਾਉਂਦਾ, ਇੰਨਾ ਕੁ ਸਾਫ਼ ਰੀਪਰ ਹੈ ਜੀ। ਇੱਕ ਲੱਖ ਪਝੱਤਰ ਹਜ਼ਾਰ ਰੇਟ ਵੀਰੇ, ਸੱਤ ਹਜ਼ਾਰ ਡਿਸਕਾਊਂਟ, ਇੱਕ ਲੱਖ ਅਠਾਹਠ ਹਜ਼ਾਰ ਦਾ ਪੈ ਜਾਊਗਾ ਜੀ। ਰੀਪਰ ਦੀ ਕੰਡੀਸ਼ਨ ਦੇਖੋ ਵੀਰੇ, ਜਮਾਂ ਨਵੇਂ ਵਰਗੀ ਕੰਡੀਸ਼ਨ ਦਾ, ਉੱਨੀ ਮਾਡਲ ਪੂਰੀ ਸੋਹਣੀ ਕੰਡੀਸ਼ਨ ਦਾ ਵੀਰੇ। ਉੱਨੀ ਦੇ ਹਿਸਾਬ ਨੂੰ ਦੇਖੋ ਤੁਸੀਂ।
ਫੁੱਲ ਨਜਾਇਜ਼ ਕੰਡੀਸ਼ਨ ਸਾਫ਼ ਹੈ ਜੀ। ਤੇ ਅੱਗੇ ਆ ਗਿਆ ਵੀਰ ਜੀ ਸਵਰਾਜ ਦਾ, ਇਹ ਹੋਊਗਾ ਸਤਾਰਾਂ ਅਠਾਰਾਂ ਕ ਮਾਡਲ ਰੀਪਰ, ਨਾਰਥ ਦਿੜਬਾ ਦਾ ਬਣਿਆ ਜੀ, ਸਵਰਾਜ ਦੇ ਮਾਰਕੇ ਹੁੰਦੇ ਨੇ। ਤੇ ਇਹ ਰੀਪਰ ਆਪਾਂ ਨੂੰ ਬਾਨਵੇਂ ਹਜ਼ਾਰ, ਡਿਸਕਾਊਂਟ ਪੰਜ ਹਜ਼ਾਰ, ਸਤਾਸੀ ਹਜ਼ਾਰ ਰੁਪਏ ਦਾ ਰੀਪਰ ਪੈ ਜਾਊਗਾ ਜੀ। ਕੁੱਲ ਸਤਾਸੀ ਹਜ਼ਾਰ ਦਾ। ਚੱਲਣ ਕਰਨ ਨੂੰ ਟੌਪ ਹੈ। ਜਿਹੜੇ ਬਾਈਆਂ ਨੇ ਨਾਰਥ ਚਲਾਏ ਨੇ, ਹਰ ਇੱਕ ਬਾਈ ਨੂੰ ਪਤਾ ਵੀ ਫੁੱਲ ਟੌਪ ਕੰਡੀ ਚਲਾਈ ਹੈ ਇਹਨਾਂ ਦੀ। ਬੈਲਟਾਂ ਸਾਰੀਆਂ ਨਵੇਂ ਵਰਗੀਆਂ ਨੇ ਵੀਰੇ, ਕੰਮ ਬਹੁਤ ਘੱਟ ਭਾਲਦਾ ਰੀਪਰ। ਹਾਂ, ਤੇ ਵੀਰੇ ਕਬਾੜ ਰੇਟ ਹੈ, ਕੁੱਲ ਸਤਾਸੀ ਹਜ਼ਾਰ ਰੁਪਏ ਚ ਵੀਰੇ ਤੁਸੀਂ ਜੇ ਲਿਜਾ ਕੇ ਰੀਪਰ ਤੂੜੀ ਕਰ ਸਕਦੇ ਹੋ। ਅੱਗੇ ਆ ਗਿਆ ਵੀਰ ਜੀ ਦਸ਼ਮੇਸ਼ ਮਲੇਰਕੋਟਲਾ, ਇੱਕ ਲੱਖ ਪੰਜ ਹਜ਼ਾਰ ਰੁਪਿਆ ਰੇਟ ਹੈ ਵੀਰ ਜੀ, ਸੱਤ ਹਜ਼ਾਰ ਡਿਸਕਾਊਂਟ, ਅਠਾਨਵੇਂ ਹਜ਼ਾਰ ਰੁਪਏ ਦਾ ਰੀਪਰ ਜੀ। ਕੁੱਲ ਅਠਾਨਵੇਂ ਹਜ਼ਾਰ ਚ ਦਸ਼ਮੇਸ਼ ਮਲੇਰਕੋਟਲਾ, ਸਾਫ ਸੁਥਰੀ ਜੀ ਕੰਡੀਸ਼ਨ ਦਾ, ਪੂਰੀ ਵਧੀਆ ਹੈਵੀ ਬਾਡੀ ਚ ਹੈ ਵੀਰੇ ਜਿਹੜਾ ਦਸ਼ਮੇਸ਼ ਮਲੇਰਕੋਟਲਾ ਰੀਪਰ ਹੈ, ਉਹ ਤੁਸੀਂ ਦੇਖ ਲਓ ਵੀਰੇ, ਦੇਖੋ ਕੰਡੀਸ਼ਨ ਤੁਹਾਡੇ ਸਾਹਮਣੇ ਵੀ ਹੈ। ਅੱਗੇ ਵੀਰ ਜੀ ਵੀਹ ਮਾਡਲ ਆਪਣੇ ਕੋਲੇ ਆ ਗਿਆ ਜਗਤਜੀਤ, ਇੱਕ ਲੱਖ ਤੇ ਪਚੱਤਰ ਹਜ਼ਾਰ ਦਾ ਪੈ ਜਾਊਗਾ ਜੀ। ਵੀਹ ਮਾਡਲ ਜਗਤਜੀਤ ਦਾ ਰੀਪਰ, ਫਰੰਟ ਉਗਰ ਵਗੈਰਾ ਤੇ ਵੀ ਰੰਗ ਪਿਆ ਵੀਰੇ, ਕੰਡੀਸ਼ਨ ਬਿਲਕੁਲ ਵਧੀਆ 'ਚ ਹੈ। ਤੇ ਰੀਲ ਦੇ ਪੈਮ ਵਗੈਰਾ ਵੀਰੇ ਦੁਬਾਰੇ ਪਏ ਹੋਏ ਨੇ। ਪੱਖੇ ਲਪੇਟਾਂ ਦਾ ਤਕਰੀਬਨ ਵੀਰੇ ਸਹੀ ਹੋਊਗਾ, ਦੇਖਿਓ ਵੀਰੇ, ਤਕਰੀਬਨ ਵੀਰੇ ਸਹੀ ਹੈ, ਪੱਖੇ ਬਿਲਕੁਲ ਵਧੀਆ ਪਏ ਨੇ। ਰੀਪਰ ਆਪਣੇ ਕੋਲੇ ਵੀਰੇ ਸਾਰੀ ਕੰਡੀਸ਼ਨਾਂ ਦੇ ਖੜੇ ਨੇ, ਸਾਰੇ ਤਰ੍ਹਾਂ ਦੇ ਆਪਣੇ ਕੋਲੇ ਸੁਪਰ ਸੀਡਰ, ਕੰਪਿਊਟਰ, ਲੇਜ਼ਰ ਵੀਰੇ, ਤੇ ਦੋ ਕੁ ਟਰੈਕਟਰ ਵਾਲੀਆਂ ਕੰਬਾਈਨਾਂ ਖੜੀਆਂ ਨੇ ਵੀਰੇ, ਜੇ ਕੋਈ ਬਾਈ ਟਰੈਕਟਰ ਵਾਲੀ ਕੰਬਾਈਨ ਦਾ ਚਾਹਵਾਨ ਹੈ। ਹਾਂ, ਟਰਾਲੇ ਖੜੇ ਨੇ ਵੀਰੇ, ਟਰਾਲੇ ਤਾਂ ਤੁਹਾਨੂੰ ਦੱਸ ਕੇ ਹਟਿਆ ਵੀਰੇ ਵੀ ਆਪਾਂ ਨਵੇਂ ਤਿਆਰ ਕਰ ਰਹੇ ਹਾਂ। ਤੇ ਅੱਗੇ ਵੀਰ ਜੀ ਆਪਣੇ ਕੋਲ ਇਹ ਲੈਂਡ ਫੋਰਸ ਕੰਪਨੀ ਦਾ ਰੀਪਰ, ਬਿਲਕੁਲ ਸਾਫ ਸੁਥਰਾ ਜਿਹਾ ਜੀ, ਬਾਈ ਮਾਡਲ ਹੈ, ਇੱਕ ਲੱਖ ਨੜਿਨਵੇਂ ਹਜ਼ਾਰ ਰੇਟ ਸੀ ਵੀਰੇ, ਚੌਦਾਂ ਕੁ ਹਜ਼ਾਰ ਡਿਸਕਾਊਂਟ ਰੱਖਿਆ ਗਿਆ, ਇੱਕ ਲੱਖ ਪਚਾਸੀ ਹਜ਼ਾਰ ਦਾ ਬਾਈ ਮਾਡਲ ਰੀਪਰ ਪੈ ਜਾਊਗਾ ਵੀਰੇ, ਗੁੱਡੀ ਵਾਲੇ ਟਾਇਰਾਂ 'ਚ। ਰੀਪਰ ਦੀ ਕੰਡੀਸ਼ਨ ਜਮਾ ਟੌਪ ਹੈ ਵੀਰੇ, ਬਿਲਕੁਲ ਵਧੀਆ ਚਲਾਈ 'ਚ ਵੀਰੇ ਜਮਾ ਟੌਪ ਨੇ, ਮੈਂ ਖੁਦ ਚਲਾ ਰਿਹਾ ਵੀਰੇ। ਚਲਾਈ 'ਚ ਇਹ ਨਿੰਦਣ ਵਾਲੇ ਰੀਪਰ ਨਹੀਂ ਹੈਗੇ ਲੈਂਡ ਫੋਰਸ ਵੀਰੇ, ਸਾਨੂੰ ਸਭ ਤੋਂ ਵਧੀਆ ਲੱਗੇ ਚਲੋ ਚਲਾ ਰਹੇ ਹਾਂ, ਬਾਕੀ ਹਰ ਇੱਕ ਬਾਈ ਦੀ ਆਪੋ ਆਪਣੀ ਡਿਮਾਂਡ ਹੈ ਵੀਰੇ। ਅੱਗੇ ਵੀਰ ਜੀ ਛਿਆਹਠ ਇੰਚੀ ਆ ਗਿਆ, ਛਿਆਹਠ ਇੰਚੀ ਵੀਰ ਜੀ ਨਿਊ ਵਿਸ਼ਵਕਰਮਾ ਦਾ, ਸਾਢੇ ਅੱਠ ਫੁੱਟੇ ਕੱਟਰ ਵਾਲਾ ਜੀ, ਦੋ ਹਜ਼ਾਰ ਚੌਵੀ ਮਾਡਲ, ਜਮਾ ਨਵੇਂ ਵਰਗਾ। ਜਿਹੜੇ ਬਾਈਆਂ ਕੋਲੇ ਟਰੈਕਟਰ ਵੱਡੇ ਨੇ, ਫੋਰ ਬਾਈ ਫੋਰ ਟਰੈਕਟਰ ਨੇ ਵੀਰੇ, ਉਹ ਇਹਨੂੰ ਲਿਜਾ ਸਕਦੇ ਨੇ ਵੀਰੇ। ਤੇ ਚਲਾਈ 'ਚ ਵੀਰੇ ਐ ਮੰਨ ਕੇ ਚੱਲੋ ਪਚਵੰਜਾ ਐਚ ਪੀ ਦਾ ਟਰੈਕਟਰ ਵੀ ਚਲਾਈ ਜਾਂਦਾ, ਇਹਨੂੰ ਕੋਈ ਦਿੱਕਤ ਨਹੀਂ, ਆਪਾਂ ਖੁਦ ਚਲਾ ਕੇ ਦੇਖੇ ਨੇ, ਬਹੁਤ ਵਧੀਆ ਨੇ ਚੱਲਣ 'ਚ। ਤੇ ਕੁੱਲ ਦੋ ਲੱਖ ਪਚਾਨਵੇਂ ਹਜ਼ਾਰ ਦਾ ਚੌਵੀ ਮਾਡਲ ਪੈ ਜਾਊਗਾ ਜੀ, ਚੌਵੀ ਮਾਡਲ ਦੀ ਆਪਣੀ ਗਾਰੰਟੀ ਹੋਊਗੀ ਤੇ ਬਿਲਕੁਲ ਵਧੀਆ ਰੀਪਰ ਹੈ ਜੀ। ਅੱਗੇ ਆ ਗਿਆ ਅਠਾਰਾਂ ਮਾਡਲ ਨਾਰਥ ਦੇ ਰੁਪਏ ਦਾ ਜੀ, ਦੋ ਇੱਕ ਲੱਖ ਦਸ ਹਜ਼ਾਰ ਰੁਪਏ ਦਾ ਪੈ ਜਾਊਗਾ ਜੀ, ਅਠਾਰਾਂ ਮਾਡਲ ਨਾਰਥ ਦਿੜਬਾ। ਬੈਲਟਾਂ ਵਗੈਰਾ ਬਿਲਕੁਲ ਵਧੀਆ ਨੇ ਵੀਰੇ, ਬੈਰਿੰਗ ਸ਼ੈਰਿੰਗਾਂ ਦੀ ਕੰਡੀਸ਼ਨ ਸਾਰੀ ਓਕੇ ਹੈ। ਕੁਛ ਨਹੀਂ ਕਰਾਉਣਾ ਜਾ ਕੇ ਵੀਰੇ, ਆਪਣੇ ਘਰੇ ਕੰਮ ਕਰਕੇ ਇਹਦੀ ਥੋੜੀ ਮੋਟੀ ਕਰਕੇ ਗਰੀਸ ਗੱਪਾ ਜਿਵੇਂ ਮਰਜ਼ੀ ਦੱਬੀ ਫਿਰੀ ਜਾਈਓ। ਟਾਇਰਾਂ ਦੀ ਕੰਡੀਸ਼ਨ ਨਵੇਂ ਵਰਗੀ ਪਈ ਹੈ। ਕੁੱਲ ਇੱਕ ਲੱਖ ਤੇ ਦਸ ਹਜ਼ਾਰ ਦਾ ਜੀ।
ਨਾਰਥ ਦੇ ਡੱਬਾ ਦਾ ਰੀਪਰ। ਅੱਗੇ ਆ ਗਿਆ ਵੀਰ ਜੀ ਆਪਣੇ ਕੋਲ ਇਹ ਸਰਜੀਤ ਧੀਮਾਨ ਵਾਲਾ ਆਪਣਾ ਵਿਸ਼ਵਕਰਮਾ ਦਾ। ਇਹ ਤਕਰੀਬਨ ਇਕਾਹਠ ਕੁ ਇੰਚੀ ਰੀਪਰ ਹੋਊਗਾ ਜੀ। ਇਹ ਆਪਾਂ ਵੀਰੇ ਤੁਹਾਨੂੰ ਤੁਲਮਾ ਵੀ ਦੇ ਸਕਦੇ ਹਾਂ, ਜੇ ਕਿਸੇ ਭਰਾ ਨੇ ਲੈਣਾ, ਇਹ ਪੰਤਾਲੀ ਕੁ ਰੁਪਈਏ ਕਿਲੋ ਦੇ ਹਿਸਾਬ ਨੂੰ ਤੋਲ ਕੇ ਲੈ ਜਾਇਓ ਚਾਹੇ। ਹਾਂ, ਕੰਮ ਵੀਰੇ ਫੁੱਲ ਦੇਊਗਾ, ਸਾਰੇ ਪਾਸੋਂ ਜਮਾਂ ਓਕੇ ਹੈ ਚਲਾਉਣ ਨੂੰ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਹੈਗੀ ਰੀਪਰ 'ਚ ਇਹ 'ਚ। ਅੱਗੇ ਵੀਰ ਜੀ ਵਿਕਾਸ ਦਾ, ਵਿਕਰਮ ਦਾ, ਵਿਕਰਮ ਐਗਰੀ ਆ ਗਿਆ ਵੀਰੇ। ਇਹ ਅੱਗੇ ਬਣਦਾ ਰੀਪਰ, ਬਿਲਕੁਲ ਸਾਫ ਸੁਥਰਾ ਜਿਹਾ ਵੀਰੇ। ਦੋ ਹਜ਼ਾਰ ਇੱਕੀ ਮਾਡਲ, ਦੋ ਹਜ਼ਾਰ ਇੱਕੀ ਮਾਡਲ ਰੀਪਰ ਹੈ ਜੀ। ਕੁੱਲ ਇੱਕ ਲੱਖ ਤੇ ਪੰਦਰਾਂ ਹਜ਼ਾਰ ਦਾ ਰੀਪਰ ਪੈ ਜਾਊਗਾ ਜੀ, ਦੋ ਹਜ਼ਾਰ ਇੱਕੀ ਮਾਡਲ। ਬਿਲਕੁਲ ਜਾਇਜ਼ ਰੇਟ ਹੈ ਵੀਰੇ, ਬਿਲਕੁਲ ਵਧੀਆ ਤੇ ਟੌਪ ਕੰਡੀਸ਼ਨ ਦਾ ਰੀਪਰ ਬਣਿਆ ਹੋਇਆ। ਡਿਸਕਾਊਂਟ ਵੀਰੇ ਸਾਰਿਆਂ ਤੇ ਹੀ ਕਰ ਰੱਖਿਆ, ਦੇਖੋ ਤੁਸੀਂ ਦੇਖਿਆ ਹੋਊ, ਬਿਲਕੁਲ ਜਾਇਜ਼ ਰੇਟ 'ਚ ਨੇ। ਜਿਹੜੇ ਬਾਈਆਂ ਨੇ ਇਹ ਰੀਪਰ ਲੈਣੇ ਨੇ, ਆ ਜਾਓ ਵੀਰੇ, ਹੁਣ ਜਲਦੀ ਕਰੋ। ਅੱਗੇ ਆ ਗਿਆ ਵੀਰ ਜੀ ਆਪਣੇ ਕੋਲੇ ਰਾਜਾ ਦਾ ਰੀਪਰ ਜੀ। ਇੱਕ ਲੱਖ ਪੰਦਰਾਂ ਹਜ਼ਾਰ ਰੇਟ ਹੈ, ਦਸ ਹਜ਼ਾਰ ਡਿਸਕਾਊਂਟ, ਇੱਕ ਪੰਜ ਦਾ ਪੈ ਜਾਊਗਾ ਜੀ। ਇੱਕ ਲੱਖ ਪੰਜ ਹਜ਼ਾਰ 'ਚ ਰਾਜਾ ਦਾ ਰੀਪਰ ਮਿਲ ਜੂਗਾ ਜੀ। ਰਾਜਾ ਦੀ ਮਾਰਕੀਟ ਹਰ ਇੱਕ ਬਾਈ ਨੂੰ ਪਤਾ ਹੈ, ਬਹੁਤ ਵਧੀਆ ਮਾਰਕੀਟ ਹੈ ਵੀਰੇ ਇਹਨਾਂ ਦੀ। ਤੇ ਅੱਗੇ ਵੀਰ ਜੀ ਕੇ ਐਸ ਦਾ, ਇਹ ਹੋਊਗਾ ਗਿਆਰਾਂ ਜਾਂ ਬਾਰਾਂ ਮਾਡਲ ਰੀਪਰ ਕੇ ਐਸ ਦਾ, ਪੂਰੀ ਵਧੀਆ ਜਿਹੀ ਕੰਡੀਸ਼ਨ 'ਚ ਹੈ ਵੀਰੇ, ਪੇਂਟ ਤਕਰੀਬਨ ਦੁਬਾਰੇ ਹੈ। ਇੱਕ ਲੱਖ ਪੰਦਰਾਂ ਹਜ਼ਾਰ ਰੇਟ ਵੀਰੇ, ਦਸ ਹਜ਼ਾਰ ਡਿਸਕਾਊਂਟ, ਇੱਕ ਪੰਜ ਦਾ ਰੀਪਰ ਇਹ ਪੈ ਜਾਊਗਾ। ਰੀਪਰ ਵੀਰੇ ਬਿਲਕੁਲ ਸਾਫ ਸੁਥਰਾ ਜਿਹਾ, ਬਲੇਡਾਂ ਦੇ ਕੁਛ ਕੁ ਪਾਸੇ ਚੇਂਜ ਹੋਣ ਵਾਲੇ ਨੇ, ਕੁਛ ਕੁ ਨਵੇਂ ਪੈਣਗੇ, ਕੋਈ ਬਹੁਤਾ ਕੰਮ ਨਹੀਂ ਭਾਲਦਾ। ਅੱਗੇ ਆ ਗਈ ਵੀਰੇ ਜਮਾਂ ਪ੍ਰੋਪਰ ਟੂਮ, ਦੋ ਹਜ਼ਾਰ ਤੇਈ ਮਾਡਲ, ਚੇਂਜਰ ਪੁਲੀ ਵਾਲਾ ਵੀਰੇ। ਚੇਂਜਰ ਨਾਲ ਆਪਾਂ ਇਹਦੇ ਬੈਲਟਾਂ ਦੇ ਚੱਕਰ ਘਟਾ ਵਧਾ ਸਕਦੇ ਹਾਂ ਵੀਰੇ ਥ੍ਰੈਸ਼ਰ ਦੇ, ਆਪਾਂ ਨੂੰ ਕੋਈ ਬੈਲਟ ਕੋਈ ਪੁਲੀ ਬਦਲਣ ਦੀ ਸਮੱਸਿਆ ਨਹੀਂ ਹੈਗੀ। ਇਹ ਤਕਰੀਬਨ ਹਰ ਇੱਕ ਬਾਈ ਨੂੰ ਪਤਾ ਹੈ, ਮਾਰਕੀਟ 'ਚ ਵੀ ਚੱਲ ਰਿਹਾ ਵੀਰੇ ਰੀਪਰ, ਬਹੁਤ ਵਧੀਆ ਮਾਰਕੀਟ ਬਣਾਈ ਹੋਈ ਹੈ। ਕੁੱਲ ਵੀਰ ਜੀ ਦੋ ਲੱਖ ਪੈਂਤੀ ਹਜ਼ਾਰ ਦਾ ਰੀਪਰ ਪੈ ਜਾਊਗਾ, ਜਮਾਂ ਨਵੇਂ ਵਰਗਾ। ਰੀਪਰ 'ਚ ਕਿਸੇ ਤਰ੍ਹਾਂ ਦੀ ਕੋਈ ਘਾਟ ਨਹੀਂ ਹੈਗੀ। ਇਹ ਸੀਗੇ ਵੀਰੇ ਆਪਣੇ ਇਹ ਤੁਹਾਨੂੰ ਸਾਰੇ ਰੀਪਰ ਦਿਖਾ ਤੇ ਆਪਾਂ ਨੇ। ਆਪਾਂ ਨੂੰ ਸਕਰੀਨਸ਼ਾਟ ਵਗੈਰਾ ਭੇਜ ਕੇ ਤੁਸੀਂ ਰੀਪਰਾਂ ਦੀ ਵੀਡੀਓ ਅਤੇ ਆਪਣਾ ਫੋਟੋ ਵਗੈਰਾ ਇਹਦੀ ਮੰਗਾ ਸਕਦੇ ਹੋ। ਆਪਾਂ ਨੂੰ ਡਿਟੇਲ ਦੇ ਕੇ ਵੀ ਇਹ ਰੀਪਰ ਲੈਣਾ, ਉਸੇ ਰੀਪਰ ਬਾਰੇ ਆਪਣੇ ਨਾਲ ਵਿਜ਼ਿਟ ਕਰ ਸਕਦੇ ਹੋ ਤੁਸੀਂ। ਤੇ ਜੇ ਕੋਈ ਖੇਤੀ ਦਾ ਹੋਰ ਸੰਦ ਲੈਣਾ ਵੀਰੇ, ਉਹਨਾਂ ਦੀ ਵੀਡੀਓ ਨੈਕਸਟ ਆਪਾਂ ਪਾਉਂਦੇ ਰਹਾਂਗੇ ਵੀਰੇ, ਤੁਸੀਂ ਆ ਵੀ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਤੇ ਕੰਬਾਈਨ ਖੜੀ ਹੈ ਵੀਰੇ ਟਰੈਕਟਰ ਵਾਲੀ। ਤੇ ਆਪਣੇ ਪੇਜ ਨੂੰ ਵੀਰੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀਰੇ, ਤੇ ਜੁੜੇ ਰਹੋ ਵੀਰੇ ਆਪਣੇ ਨਾਲ। ਆਪਾਂ ਖੇਤੀ ਦੇ ਸੰਦ ਵੀਰੇ ਤੁਹਾਨੂੰ ਸੋਹਣੇ ਤੋਂ ਸੋਹਣੇ ਸੰਦ ਵੀਰੇ ਘੱਟ ਤੋਂ ਘੱਟ ਰੇਟ ਵਿੱਚ ਲੈ ਕੇ ਆਉਂਦੇ ਰਹਾਂਗੇ। ਤੇ ਜਿਉਂਦੇ ਵੱਸਦੇ ਰਹੋ ਵੀਰੇ। ਧੰਨਵਾਦ ਦੋਸਤੋ।